सद्ना ਨਾ ਸ੍ਰੀ ਮਹੱਲਾ ਤੀਜਾ ਕਾ ਪੇਖਾਰੀ ਤੇਰੇ ਤੂੰ ਨਿਜ ਪਤ ਹੈ ਦਾਤਾ ਹੋ ਹੋ ਦਇਆਲ ਨਾਮ ਦੇਹ ਮੰਗਤ ਜਨ ਕੋ ਸਦਾ ラング ਮੰਗਤ ਜਨਕੋ ਸਦਾ ਰਹੋਰਾ Sabah ਕਿਰਪਨ ਕੋ ਆਬ ਕਿਸ਼ ਕਿਰਪਾ ਕੀਜੈ ਹੋ ਹੋ ਦਇਆਲ ਦਰਸ਼ਨ ਦੇਹੋ ਸ਼ਕਰੀਜ ਭੰਤ ਨਾਨਕ ਭਰਮ ਪਾਟ ਖੂਲੇ ਗੁਰ ਪਰਸਾ ਤਰ ਸਤ ਗੁਰ ਸਿਉ ਮਨ ਮਾਨਿਆ ਭਨਤ ਨਾ ਜਾਨਿਆ ਸਾਚੀ ਲੇਵ ਲਾਗੀ ਹੈ ਪੀਤਰ ਸਤ ਗੁਰ ਸਿਉਂ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਗ ਤਨਾਸਰੀ ਮਹੱਲਾ 3 ਘਰ ਚੌਥਾ ਇੱਕ ਓੰਕਾਰ ਸਤਗੁਰ ਪ੍ਰਸਾਦ ਹਮ ਭੀਖਕ ਪੇਖਾਰੀ ਤੇਰੇ ਤੂੰ ਨਿਜਪਤ ਹੈ ਦਾਤਾ

ਤਨਸ੍ਰੀ ਮਹੱਲਾ ਤੀਜਾ ਕਾ ਚੌਥਾ ਇੱਕ ਓੰਕਾਰ ਸਤਗੁਰ ਪ੍ਰਸਾਦ ਹੈ ਪ੍ਰਭੂ ਅਸੀਂ ਜੀਵ ਤੇਰੇ ਦਰ ਤੇ ਮੰਗਤੇ ਹਾਂ ਤੂੰ ਸੰਤੰਤਰ ਰਹਿ ਕੇ ਸਭ ਨੂੰ ਦਾਤਾ ਦੀਨ ਵਾਲਾ ਹੈ ਹੈ ਪ੍ਰਭੂ ਮੇਰੇ ਉੱਤੇ ਦਇਆਵਾਨ ਹੋ ਮੈਨੂੰ ਮੰਗਤੇ ਨੂੰ ਆਪਣਾ ਨਾਮ ਦੇਹ ਤਾਂਕਿ ਮੈਂ ਸਦਾ ਤੇਰੇ ਪ੍ਰੇਮ ਰੰਗ ਵਿੱਚ ਰੰਗਿਆ ਰਹਾ। हे प्रभु मैं तेरे सदा कायम रहने वाले नाम ਤੋਂ सजके जानदा हां। तू सारी जगत ਦਾ ਮੂਲ ਹੈ। ਤੂੰ ਹੀ ਸਭ ਜੀਵਾਂ ਦਾ ਪੈਦਾ ਕਰਨ ਵਾਲਾ ਹੈ। ਕੋਈ ਹੋਰ ਤੇਰੇ ਵਰਗਾ ਨਹੀਂ ਹੈ। ਰਹਾਉ हे प्रभु ਮੈਨੂੰ ਮਾਇਆ ਵਿਰੇ ਨੂੰ ਹੁਣ ਤੱਕ ਮਰਨ ਦੇ ਅਨੇਕਾਂ ਗੀੜ ਪੈ ਚੁੱਕੇ ਹਨ ਹੁਣ ਤਾਂ ਮੇਰੇ ਉੱਤੇ ਕੁਝ ਮਿਹਰ ਕਰ हे प्रभु ਮੇਰੇ ਉੱਤੇ ਦਇਆवान ਹੋ ਮੇਰੇ ਉੱਤੇ ਇਹੋ ਜਈ ਬਖਸ਼ਿਸ਼ ਕਰੇ ਕਿ ਮੈਨੂੰ ਆਪਣਾ دیدار ਬਖਸ਼ੇ ਹੈ ਪਾਈ ਨਾਨਕ ਜੀ ਆਖਦੇ ਹਨ ਗੁਰੂ ਦੀ ਕਿਰਪਾ ਨਾਲ ਜਿਸ ਮਨੁੱਖ ਦੇ ਪਰਮ ਦੇ ਪਰਦੇ ਖੁੱਲ ਜਾਂਦੇ ਹਨ ਉਸ ਦੀ ਪਰਮਾਤਮਾ ਨਾਲ ਡੂੰਗੀ ਸਾਝ ਬਣ ਜਾਂਦੀ ਹੈ ਉਸ ਦੇ ਹਿਰਦੇ ਵਿੱਚ ਪਰਮਾਤਮਾ ਨਾਲ ਸਦਾ ਕਾਇਮ ਰਹਿਣ ਵਾਲੀ ਲਗਨ ਲੱਗ ਜਾਂਦੀ ਹੈ ਗੁਰੂ ਨਾਲ ਉਸਦਾ ਮਨ ਪਤੀਜ ਜਾਂਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ